ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਤੁਹਾਨੂੰ ਬਣਾ ਕੇ ਦਿਖਾਉਣ ਲੱਗੇ ਹਾਂ subway, ਉਹ ਵੀ ਘਰ ਦੇ ਵਿੱਚ। ਤੇ ਉਹਦੇ ਵਾਸਤੇ ਕਰਨੀ ਪੈਂਦੀ ਥੋੜੀ ਜਿਹੀ ਤਿਆਰੀ, ਜਿਹਨੂੰ ਕਹਿੰਦੇ ਪ੍ਰੀ ਪ੍ਰੈਪਰੇਸ਼ਨਸ। ਤੇ ਆਪਾਂ ਬਣਾਉਣ ਲੱਗੇ ਅੱਜ ਪਨੀਰ ਟਿੱਕੇ ਵਾਲਾ subway. ਔਰ ਵਾਸਤੇ ਮੈਂ ਲਿੱਤਾ ਪਨੀਰ ਤੇ ਪਨੀਰ ਦੀਆਂ ਮੈਂ ਲਿੱਤੀਆਂ ਕਿਊਬਸ ਕੱਟ। ਸਟਾਰਟ ਕਰਨ ਲਈ ਆਪਾਂ ਲਵਾਂਗੇ ਇੱਕ ਬਾਉਲ ਤੇ ਉਹਦੇ ਵਿੱਚ ਲਿੱਤਾ ਆਪਾਂ ਹੈਂਗ ਕੀਤਾ ਹੋਇਆ ਦਹੀਂ। ਤੁਸੀਂ ਦਹੀਂ ਨੂੰ ਛਾਨਣੀ 'ਚ ਪਾ ਕੇ 10 ਮਿੰਟ ਲਈ ਰੱਖ ਦਿਓ ਤੇ ਕਾਫੀ ਪਾਣੀ ਇਕੱਠਾ ਹੋ ਜਾਊਗਾ। ਫਿਰ ਉਹਦੇ ਵਿੱਚ ਮੈਂ ਥੋੜਾ ਓਲਿਵ ਆਇਲ ਪਾਇਆ ਤੇ ਵੇਸਣ ਪਾਇਆ। ਫਿਰ ਮੈਂ ਉਹਨਾਂ ਨੂੰ ਮਿਕਸ ਕੀਤਾ ਤੇ ਮੈਨੂੰ ਥੋੜਾ ਜਿਹਾ ਦਹੀਂ ਹੋਰ ਪਾਉਣਾ ਪਿਆ। ਉਹਨਾਂ ਨੂੰ ਆਪਾਂ ਵਧੀਆ ਮਿਕਸ ਕੀਤਾ ਤੇ ਫਿਰ ਆਪਾਂ ਆਪਣਾ ਬਾਕੀ ਦੀ ਤਿਆਰੀ ਸ਼ੁਰੂ ਕੀਤੀ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਮੈਂ ਇਹਦੇ ਵਿੱਚ ਪਾਇਆ ਨਮਕ, ਥੋੜਾ ਜਿਹਾ ਧਨੀਆ ਪਾਊਡਰ, ਹਲਦੀ ਤੇ ਜਿੰਨੇ ਵੀ ਤੁਹਾਡੇ ਕੋਲੇ ਪਏ ਹੋਏ ਆ ਪੀਜ਼ਾ ਮਿਕਸ, ਚਿੱਲੀ ਫਲੇਕਸ ਜਾਂ ਹੋਰ ਵੀ ਓਰੇਗੈਨੋ, ਸਾਰਾ ਕੁਝ ਪਾਤਾ। ਤੇ ਮੈਂ ਜਿੰਜਰ ਗਾਰਲਿਕ ਪੇਸਟ ਪਾਈ ਤੇ ਥੋੜਾ ਓਲਿਵ ਆਇਲ ਹੋਰ ਪਾਇਆ। ਤੇ ਆਪਣੇ ਕੋਲੇ ਅਸਲ 'ਚ ਸਮਾਨ ਜ਼ਿਆਦਾ ਸੀ, ਇਸ ਕਰਕੇ ਆਪਾਂ ਆਪਣੀ ਕੁਆਂਟਿਟੀ ਦੇ ਅਕੋਰਡਿੰਗ ਅਪ ਡਾਊਨ ਕੀਤਾ। ਫਿਰ ਮੈਂ ਇਹਦੇ ਵਿੱਚ ਪਾਇਆ ਪਨੀਰ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ। ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਨਾ ਤੇ ਇਸੇ ਦੇ ਨਾਲ ਆਪਾਂ ਇਹਨੂੰ ਵਧੀਆ ਤਰੀਕੇ ਮਿਕਸ ਕੀਤਾ, ਕਿਉਂਕਿ ਪਾਉਣ ਨੂੰ ਤਾਂ ਆਪਾਂ ਇਹਦੇ ਵਿੱਚ ਪਿਆਜ਼ ਤੇ ਸ਼ਿਮਲਾ ਮਿਰਚ ਵੀ ਪਾ ਸਕਦੇ ਹਾਂ, ਬਟ ਆਪਾਂ ਪਹਿਲਾਂ ਹੀ subway ਦੀ ਤਿਆਰੀ ਕਰ ਰਹੇ ਹਾਂ, ਇਸ ਕਰਕੇ ਆਪਾਂ ਨੂੰ ਰੈਸਟ 'ਤੇ ਰੱਖਤਾ ਸਾਰਾ ਸਮਾਨ ਪਾ ਕੇ। ਫਿਰ ਮੈਂ ਲਿੱਤੀ ਗਾਰਲਿਕ ਬ੍ਰੈਡ, ਜੋ ਕਿ ਤੁਹਾਨੂੰ ਮਿਲ ਜਾਂਦੀ ਹੈ ਮਾਰਕੀਟ ਤੋਂ ਆਰਾਮ ਨਾਲ। ਫਿਰ ਮੈਂ ਪਿਆਜ਼, ਟਮਾਟਰ, ਬੈਲ ਪੈਪਰਸ ਤੇ ਹੋਰ ਵੀ ਸਮਾਨ ਸੀ ਮੇਰੇ ਕੋਲ, ਆਈਸਬਰਗ ਸੀ, ਉਹ ਵੀ ਮੈਂ ਵਿੱਚੇ ਪਾਤਾ ਤੇ ਨਾਲ ਕੋਰਨ ਸੀ ਉਹ ਵੀ। ਫਿਰ ਮੈਨੂੰ 2 ਘੰਟੇ ਪਹਿਲਾਂ ਰੱਖਿਆ ਸੀ ਫਰਿੱਜ ਦੇ ਵਿੱਚ। ਤਵਾ ਗਰਮ ਕਰਕੇ ਸਾਰਾ ਬੈਟਰ ਜੋ ਵੀ ਸੀ ਮੈਂ ਉਹਨੂੰ ਤਵੇ ਦੇ ਉੱਤੇ ਪਾਤਾ ਤੇ ਇੱਕ ਸਾਈਡ ਤੇ ਮੈਂ ਆਪਣੀ ਦੂਸਰੀ ਤਿਆਰੀ ਕਰਨੀ ਸ਼ੁਰੂ ਕਰਤੀ। ਸਾਈਜ਼ ਨੂੰ ਬਿਲਕੁਲ ਇਕੁਅਲ ਕੱਟ ਕੇ 6-6 ਇੰਚ ਦਾ ਆਪਾਂ subway ਬਣਾ ਰਹੇ ਸੀ। ਦੋਨਾਂ ਨੂੰ ਮੈਂ ਕੱਟਿਆ। ਉਹਨਾਂ ਦੇ ਵਿੱਚ ਮੇਰੇ ਕੋਲ ਸੀਗੀਆਂ ਅੱਜ ਸਲਾਈਸਿਸ ਸੀਗੀਆਂ ਤੇ ਆਪਣੇ ਕੋਲ ਚੀਜ਼ ਸਲਾਈਸਿਸ ਸੀਗੀਆਂ ਤੇ ਆਪਾਂ ਉਹਨੂੰ ਵੀ ਉਹਦੇ ਵਿੱਚ ਲਗਾਤਾ। ਤੇ ਮੈਂ ਸਾਈਡ ਤੇ ਜਿਹੜਾ ਆਪਣੇ ਕੋਲੇ ਮਾਈਕ੍ਰੋਵੇਵ ਸੀ, ਉਹਦੇ ਵਿੱਚ ਮੈਂ ਪਹਿਲੇ ਕਨਵੈਕਸ਼ਨ ਮੋਡ ਲਗਾ ਕੇ ਤੇ ਆਪਾਂ ਰੱਖਿਆ ਹੋਇਆ ਸੀਗਾ। ਜੇ ਤੁਸੀਂ ਚਾਹੋ ਤਾਂ ਇਹਨੂੰ ਤਵੇ ਦੇ ਉੱਤੇ ਵੀ ਰੱਖ ਸਕਦੇ ਹੋ, ਜਿਵੇਂ ਕਿ ਮੈਂ ਸਾਈਡ ਤੇ ਤਵੇ ਦੇ ਉੱਤੇ ਵੀ ਰੱਖਿਆ ਹੋਇਆ। ਆਪਾਂ ਦੋਨਾਂ ਚੀਜ਼ਾਂ ਤੋਂ ਬਣਾ ਸਕਦੇ ਹਾਂ, ਕੋਈ ਦਿੱਕਤ ਨਹੀਂ। ਜੇ ਤੁਹਾਡੇ ਕੋਲੇ ਮਾਈਕ੍ਰੋਵੇਵ ਨਹੀਂ ਹੈ, ਤੁਸੀਂ ਤਾਂ ਵੀ ਬਣਾ ਸਕਦੇ ਹੋ ਤੇ ਜੇ ਤੁਹਾਡੇ ਕੋਲੇ ਮਾਈਕ੍ਰੋਵੇਵ ਹੈ ਤਾਂ ਤੁਸੀਂ ਕਨਵੈਕਸ਼ਨ ਮੋਡ ਲਗਾ ਕੇ ਉਹਨੂੰ ਥੋੜ੍ਹਾ ਜਿਹਾ ਬੇਕ ਕਰ ਸਕਦੇ ਹੋ। ਬੇਕ ਕਰਨ ਤੋਂ ਬਾਅਦ ਮੈਂ ਵੇਖਿਆ ਕਿ ਕਾਫੀ ਅੱਛਾ ਆਪਣਾ ਜੋ ਵੀ ਚੀਜ਼ ਸੀ ਉਹ ਮੈਲਟ ਹੋ ਚੁੱਕੀ ਸੀ ਤੇ ਸਮਾਨ ਆਪਾਂ ਪਹਿਲਾਂ ਹੀ ਕੱਟਿਆ ਹੋਇਆ ਸੀਗਾ ਤੇ ਤਵੇ ਉੱਤੇ ਆਪਾਂ ਵੈਸੇ ਵੀ ਬੈਟਰ ਨੂੰ ਵਧੀਆ ਮੈਂ ਕੀਤਾ ਹੋਇਆ ਸੀ। ਤੇ ਉਸ ਤੋਂ ਬਾਅਦ ਉਹਨੂੰ ਗਰਮ ਕਰਨ ਤੋਂ ਬਾਅਦ ਮੈਂ ਉਹ ਬੈਟਰ ਦੇ ਉੱਪਰ ਸਾਰਾ ਲਗਾਤਾ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਸਪਰੈਡ ਕਰਨਾ, ਜ਼ਿਆਦਾ ਵੀ ਨਹੀਂ ਲਗਾਉਣਾ ਤੇ ਘੱਟ ਵੀ ਨਹੀਂ ਲਗਾਉਣਾ। ਤੇ ਇਸ ਤੋਂ ਬਾਅਦ ਫਿਰ ਆਪਾਂ ਹੌਲੀ ਹੌਲੀ ਕਰਕੇ ਜਿੰਨਾ ਵੀ ਆਪਣੇ ਕੋਲੇ ਮਟੀਰੀਅਲ ਕੱਟਿਆ ਹੋਇਆ ਸੀਗਾ ਨਾ, ਸਾਰੇ ਦੇ ਸਾਰਾ ਆਪਾਂ ਜੋ ਵੀ ਸ਼ਿਮਲਾ ਮਿਰਚ, ਬੈਲ ਪੈਪਰ ਸੀਗੀਆਂ ਜਾਂ ਉਸ ਤੋਂ ਇਲਾਵਾ ਕੋਈ ਹੋਰ ਵੀ ਚੀਜ਼ਾਂ ਤੁਹਾਡੇ ਕੋਲੇ, ਪਿਆਜ਼, ਖੀਰਾ, ਟਮਾਟਰ, ਸਭ ਕੁਝ ਤੁਸੀਂ ਲਗਾ ਸਕਦੇ ਹੋ। ਮੇਰੇ ਕੋਲ ਐਤਕੀ ਕਾਫੀ ਸਮਾਨ ਸੀ, ਇਸ ਕਰਕੇ ਮੈਂ ਸਾਰਾ ਕੁਝ ਹੀ ਲਗਾਤਾ।
ਤੇ ਇਹਨੂੰ ਵੇਖਦੇ ਵੇਖਦੇ ਕਾਫੀ ਜ਼ਿਆਦਾ ਭਰ ਗਿਆ ਤੇ ਹਰਾ ਭਰਾ ਹੋ ਚੁੱਕਿਆ ਸੀ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਤੇ ਤੁਹਾਡੇ ਕੋਲੇ ਜਿੰਨੀਆਂ ਵੀ ਸੌਸਸ ਪਈਆਂ ਹੋਈਆਂ ਘਰ ਦੇ ਵਿੱਚ, ਤੁਸੀਂ ਸਾਰੀਆਂ ਇਹਦੇ ਉੱਪਰ ਐਡ ਕਰ ਸਕਦੇ ਹੋ। ਹਲਕਾ ਜਿਹਾ ਵਿੱਚ ਨਮਕ ਐਡ ਕਰ ਸਕਦੇ ਹੋ। ਮੇਰੇ ਕੋਲੇ ਪਏ ਸੀ ਸਵੀਟ ਅਨੀਅਨ ਸੌਸ, ਮਿੰਟ ਮਾਇਓ, ਜੋ ਕਿ ਮੈਨੂੰ ਬਹੁਤ ਪਸੰਦ ਹੈ, ਤੇ ਇੱਕ ਵੀਬਾ ਦੀ ਹੋਰ ਸੌਸ ਪਈ ਸੀ, ਉਹ ਵੀ ਐਡ ਕਰਤੀ, ਤੇ ਥੋੜ੍ਹੀ ਜਿਹੀ ਮੈਂ ਸ਼ੇਜ਼ਵਾਨ ਵੀ ਐਡ ਕਰਤੀ, ਤੇ ਆਪਣਾ ਕਾਫੀ ਹਰਿਆ ਭਰਿਆ ਆਪਣਾ subway ਰੈਡੀ ਸੀ। ਫਿਰ ਮੈਂ ਬਟਰ ਪੇਪਰ ਫੜਿਆ ਤੇ ਉਹਦੇ ਵਿੱਚ ਆਪਾਂ ਨੂੰ ਸੋਹਣੇ ਤਰੀਕੇ ਰੈਪ ਕੀਤਾ ਤੇ ਆਪਣਾ subway ਹੋ ਚੁੱਕਿਆ ਬਿਲਕੁਲ ਰੈਡੀ। ਜੇ ਤੁਹਾਡੇ ਕੋਲ ਇਹ ਵਾਲੀ ਬ੍ਰੈਡ ਨਹੀਂ ਹੈ ਤੇ ਤਾਂ ਵੀ ਟੈਨਸ਼ਨ ਲੈਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਆਪਣੇ ਕੋਲੇ ਮੈਂ ਅੱਜ ਤੁਹਾਨੂੰ ਦੋਨੋਂ ਤਰੀਕੇ ਨਾਲ ਬਣਾ ਕੇ ਦਿਖਾਉਣ ਲੱਗੀ ਹਾਂ ਕਿ ਆਪਾਂ ਕਿੱਦਾਂ ਬਣਾਉਣਾ। ਸੇਮ ਪ੍ਰੋਸੈਸ ਮੈਂ ਦੂਜੇ 'ਤੇ ਵੀ ਲਗਾਇਆ। ਇਸ ਤਰੀਕੇ ਸੌਸ ਵਗੈਰਾ ਲਗਾ ਕੇ, ਤੇ ਜਿਵੇਂ ਕਿ ਤੁਸੀਂ ਪਹਿਲਾਂ ਵੇਖਿਆ ਸੇਮ ਟੂ ਸੇਮ ਉੱਦਾਂ ਹੀ ਜਿਹੜਾ ਪਨੀਰ ਵਾਲਾ ਸਟੱਫ ਸੀ ਆਪਾਂ ਉਹ ਐਡ ਕਰਤਾ। ਤੇ ਇਹ ਜੇ ਤੁਹਾਡੇ ਕੋਲ ਪਨੀਰ ਵਾਲਾ ਨਹੀਂ ਹੈਗਾ ਤਾਂ ਤੁਹਾਡੇ ਕੋਲ ਟਿੱਕੀਆਂ ਵੀ ਪਈਆਂ ਹੋਈਆਂ ਨਾ, ਜਿਵੇਂ ਮਕੇਨ ਦੀਆਂ ਹੋ ਗਈਆਂ ਜਾਂ ਦੂਸਰੀਆਂ ਹੋ ਗਈਆਂ, ਜਾਂ ਕਿਸੇ ਵੀ ਤਰ੍ਹਾਂ ਦੇ ਆਲੂ ਬਾਈਟਸ ਪਏ, ਕੁਛ ਵੀ ਪਿਆ ਹੋਇਆ, ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੋ। ਇਹ ਤੇ ਮੈਂ ਤੁਹਾਨੂੰ ਸਪੈਸ਼ਲ ਪਨੀਰ ਟਿੱਕਾ ਰੈਪ ਬਣਾ ਕੇ ਦੱਸਿਆ। ਇਸ ਤੋਂ ਇਲਾਵਾ ਤੁਸੀਂ ਉਸ ਤਰੀਕੇ ਜਿਹੜੇ ਆਪਣੇ ਕੋਲ ਫਰੀਜ਼ਰ ਦੇ ਵਿੱਚ ਪਏ ਹੁੰਦੇ ਆ, ਉਹ ਵੀ ਤੁਸੀਂ ਫਰਾਈ ਕਰਕੇ ਪਾ ਸਕਦੇ ਹੋ। ਜੇ ਤੁਹਾਡੇ ਕੋਲ ਏਅਰ ਫਰਾਇਰ ਆ, ਤੁਸੀਂ ਏਅਰ ਫਰਾਈ ਕਰਕੇ ਥੋੜ੍ਹਾ ਹੈਲਦੀ ਵਰਜਨ 'ਚ ਵੀ ਜਾ ਸਕਦੇ ਹੋ। ਇਸ ਤਰੀਕੇ ਤੁਸੀਂ ਕੁਛ ਵੀ ਇਹਦੇ ਵਿੱਚ ਐਡ ਕਰ ਸਕਦੇ ਹੋ। ਤੇ ਤੁਸੀਂ ਦੇਖਦੇ ਦੇਖਦੇ ਮੈਂ ਜਿਹੜਾ ਕਿ ਦੂਸਰਾ ਵੀ ਆ ਉਹ ਵੀ ਰੈਡੀ ਕਰ ਚੁੱਕੀ ਸੀ, ਕਿਉਂਕਿ ਮੈਨੂੰ ਤੇ subway ਬਹੁਤ ਪਸੰਦ ਆ। ਤੁਸੀਂ ਕਮੈਂਟ 'ਚ ਜ਼ਰੂਰ ਦੱਸਿਓ ਤੁਹਾਨੂੰ subway ਕਿੰਨਾ ਕੁ ਵਧੀਆ ਲੱਗਦਾ ਕਿ ਨਹੀਂ ਲੱਗਦਾ। ਜੇ ਲੱਗਦਾ ਵੀ ਹੈ ਤੇ ਤੁਹਾਡਾ ਫੇਵਰੇਟ subway ਦਾ ਫਲੇਵਰ ਕਿਹੜਾ? ਮੇਰਾ ਤਾਂ ਹੈਗਾ ਪਨੀਰ ਟਿੱਕਾ, ਇਸ ਕਰਕੇ ਮੈਂ ਘਰੇ ਐਤਕੀ ਉਹ ਟਰਾਈ ਕੀਤਾ ਸੀਗਾ। ਹੁਣ ਜਿਵੇਂ ਕਿ ਤੁਹਾਨੂੰ ਮੈਂ ਅੱਗੇ ਦਿਖਾਉਣ ਲੱਗੀ ਹਾਂ ਕਿ ਜੇ ਆਪਣੇ ਕੋਲੇ ਜਿਹੜੀ ਬ੍ਰੈਡ ਹੁੰਦੀ ਹੈ ਗਾਰਲਿਕ ਹੈ ਨਾ, ਉਹ ਨਹੀਂ ਹੈਗੀ, ਤਾਂ ਆਪਾਂ ਉਸ ਤੋਂ ਇਲਾਵਾ ਵੀ ਆਪਾਂ ਕਿੱਦਾਂ ਉਹਨੂੰ ਚੇਂਜ ਕਰ ਸਕਦੇ ਹਾਂ। ਤੇ ਇਹਦੇ ਵਾਸਤੇ ਕੀ ਕਰਨਾ, ਵੱਡੇ ਵੱਡੇ ਸਾਈਜ਼ ਦੀਆਂ ਦੋ ਰੋਟੀਆਂ ਬਣਾ ਲੈਣੀਆਂ, ਇੱਕ ਬਣਾ ਲਓ, ਜਿੱਦਾਂ ਵੀ ਤੁਹਾਡਾ ਜੀਅ ਕਰਦਾ। ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਮੈਂ ਕੀ ਕੀਤਾ, ਸੇਮ ਪਨੀਰ ਦਾ ਸਟੱਫ ਪਾਇਆ, ਆਪਾਂ ਇਹਨੂੰ ਰੈਪ 'ਚ ਬਣਾਉਣ ਲੱਗੇ ਹਾਂ। ਤੇ ਸਾਰਾ ਬੈਟਰ ਮੈਂ ਜੋ ਵੀ ਕੱਟਿਆ ਹੋਇਆ ਸੀਗਾ, ਕੋਨਸ ਵਗੈਰਾ ਵੀ ਤੇ ਰੈੱਡ, ਗਰੀਨ, ਯੈਲੋ ਉਹ ਵੀ ਪਾ ਕੇ ਬੈਲ ਪੈਪਰਸ, ਤੇ ਮੈਂ ਸੌਸ ਵਗੈਰਾ ਐਡ ਕੀਤੀ ਆ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਤੇ ਰੋਟੀ ਨੂੰ ਤੁਸੀਂ ਵੱਡੇ ਸਾਈਜ਼ 'ਚ ਬਣਾਉਣ ਦੀ ਕੋਸ਼ਿਸ਼ ਕਰਿਓ, ਕਿਉਂਕਿ ਸਮਾਨ ਜ਼ਿਆਦਾ ਪਾਉਣਾ ਹੁੰਦਾ, ਫਿਰ ਉਹ ਰੈਪ ਨੂੰ ਫੋਲਡ ਨਹੀਂ ਹੁੰਦਾ ਚੰਗੀ ਤਰੀਕੇ। ਇਸ ਤਰੀਕੇ ਮੈਂ ਕਾਫੀ ਸਾਰੀਆਂ ਸੌਸਿਸ ਐਡ ਕਰਕੇ ਹਲਕਾ ਜਿਹਾ ਨਮਕ ਪਾਇਆ। ਤੁਸੀਂ ਇਸ ਤਰੀਕੇ ਰੈਪ ਕਰਨਾ ਸੋਹਣੇ ਤਰੀਕੇ, ਤੇ ਇਸ ਤੋਂ ਬਾਅਦ ਇਹਨੂੰ ਵਿਚਕਾਰੋਂ ਕੱਟ ਮਾਰ ਦੇਣਾ ਤੇ ਤੁਹਾਡਾ ਰੋਟੀ ਰੈਪ ਵੀ ਰੈਡੀ ਹੋ ਗਿਆ। ਸੋ ਗਾਇਜ਼, ਇਹ ਸੀ ਅੱਜ ਦੀ ਰੈਸਿਪੀ, ਬਹੁਤ ਹੀ ਯੂਨੀਕ ਤੇ ਡਿਫਰੈਂਟ। ਹੋਪ ਤੁਹਾਨੂੰ ਪਸੰਦ ਆਵੇ। ਤੇ ਮੈਂ ਇਸ ਤੋਂ ਬਾਅਦ ਇਹ ਰੈਪ ਸਪੈਸ਼ਲੀ ਮੰਮੀ ਵਾਸਤੇ ਮੈਂ ਰੈਡੀ ਕੀਤੇ ਸੀ, ਕਿਉਂਕਿ ਸਾਡੇ ਮੰਮੀ ਗਾਰਲਿਕ ਨਹੀਂ ਖਾਂਦੇ ਤੇ ਇਸ ਕਰਕੇ ਉਹ ਪਿਆਜ਼ ਵੀ ਸਕਿਪ ਕਰਦੇ ਆ। ਤੇ ਇਹ ਵਾਲੇ ਸਪੈਸ਼ਲ ਰੈਪ ਮੈਂ ਮੰਮੀ ਵਾਸਤੇ ਬਣਾਏ ਸੀਗੇ। ਤੇ ਰੈਡੀ ਕਰਕੇ ਦੋਨਾਂ ਨੂੰ ਮੈਂ ਫੋਲਡ ਫਾਲਡ ਕਰਕੇ ਤੇ ਮੈਂ ਫਿਰ ਚਲੀ ਗਈ ਮੰਮੀ ਨੂੰ ਦੇਣ ਵਾਸਤੇ। ਤੇ ਮੈਂ ਕਿਹਾ ਥੋੜ੍ਹੀ ਜਿਹੀ ਆਪਾਂ ਪਲੇਟਿੰਗ ਕਰ ਲਈਏ। ਪਲੇਟਿੰਗ ਮੇਰੀ ਇੱਦਾਂ ਦੀ ਸੀ ਅੱਜ, ਤੇ ਮੈਂ ਮੇਰੇ ਮੰਮੀ ਨੂੰ ਦਿੱਤੇ। ਮੰਮੀ ਬਹੁਤ ਖੁਸ਼ ਹੋਏ, ਮੰਮੀ ਨੂੰ ਪਸੰਦ ਆਏ। ਮੈਨੂੰ ਸੀ ਪਤਾ ਨਹੀਂ ਪਸੰਦ ਆਉਣਗੇ ਕਿ ਨਹੀਂ, ਪਰ ਮੰਮੀ ਨੂੰ ਪਸੰਦ ਆਏ। ਵੈਸੇ ਮੰਮੀ ਸਾਡੇ ਹੈ ਹੀ ਬਹੁਤ ਨਾਈਸ, ਉਹਨਾਂ ਨੂੰ ਨੋਰਮਲ ਜਿਹੀ ਚੀਜ਼ ਵੀ ਦੇ ਦਿਓ ਵਿਚਾਰੇ ਤਾਂ ਵੀ ਖੁਸ਼ੀ ਨਾਲ ਖਾਂਦੇ ਆ। ਇੱਦਾਂ ਦੇ ਮੰਮੀ ਸਾਰਿਆਂ ਘਰੇ ਹੋਣ।
ਤੇ ਹੁਣ ਜਿਹੜੇ ਸਪੈਸ਼ਲ ਵਾਲੇ ਰੈਪ ਸੀ, ਇਹ ਮੈਂ ਆਪਣੇ ਪਤੀ ਦੇਵ ਨੂੰ ਖਵਾਉਣ ਜਾ ਰਹੀ ਸੀਗੀ ਤੇ ਜੋ ਕਿ ਨਖਰੇ ਕਰਕੇ ਖਾ ਰਹੇ ਸੀਗੇ। ਸੋ ਗਾਇਜ਼, ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਜੇ ਇਦਾਂ ਦੀ ਰੈਸਪੀਜ਼ ਵਾਲੇ ਵਲੌਗਸ ਚਾਹੀਦੇ ਆ ਤੇ ਕਮੈਂਟ ਜ਼ਰੂਰ ਕਰ ਦਿਓ ਤੇ ਪਤਾ ਲੱਗ ਜੂਗਾ ਕਿ ਫਿਰ ਆਪਾਂ ਤੁਹਾਨੂੰ ਹੋਰ ਤੋਂ ਹੋਰ ਨਵੀਂ ਤੋਂ ਨਵੀਂ ਆਈਟਮ ਬਣਾ ਕੇ ਸਿਖਾਵਾਂਗੇ। ਸੋ ਗਾਇਜ਼, ਉਦੋਂ ਤੱਕ ਲਈ ਖੁਸ਼ ਰਹੋ ਤੇ ਸਾਡੇ ਵਲੌਗਸ ਦੇਖਦੇ ਰਹੋ, ਡੇਲੀ ਵਲੌਗਸ ਆਉਂਦੇ ਰਹਿਣਗੇ। ਬਾਏ। ਤੇ ਐਂਡ ਤੇ ਅਸੀਂ ਸਪੈਸ਼ਲੀ ਕਿਆਨ ਨੂੰ ਵੀ ਥੋੜੀ ਜਿਹੀ ਬਾਈਟ ਖਵਾਈ ਤੇ ਉਹਨੂੰ ਵੀ ਬਹੁਤ ਪਸੰਦ ਆਈ। ਬਾਏ।